ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਪਿੰਡ ਵੈਰੋਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਪੈਂਦਾ। ਅੱਜ ਦੀ ਵੀਡੀਓ 'ਚ ਦੋਸਤੋ ਆਹ ਵੈੜ ਵਿਖਾਉਣੀ ਆ, ਘਰੇਲੂ ਵੈੜ ਆ, ਕੋਈ ਵਪਾਰ ਦਾ ਕੰਮ ਨਹੀਂ ਤੇ ਪ੍ਰੋਪਰ ਡਿਟੇਲ ਬਾਈ ਤੋਂ ਲੈ ਲੈਂਦੇ ਆ। ਉਸ ਤੋਂ ਪਹਿਲਾਂ ਜਿਹੜੇ ਵੀ ਵੀਰ ਆਪਣੀ ਵੀਡੀਓ ਦੇਖ ਰਹੇ ਆ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਹੀ ਦੋਸਤੋ ਘੰਟੀ ਵਾਲਾ ਬਟਨ ਪ੍ਰੈਸ ਕਰ ਦਿਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਕਿਸੇ ਨੇ ਵੀਡੀਓ ਬਣਾਉਣੀ ਹੋਵੇ, ਮੇਰਾ ਫੋਨ ਨੰਬਰ ਹੈਗਾ ਪਚਾਨਵੇਂ ਨੌ ਛੱਬੀ ਛੱਬੀ ਨੌ ਸੌ ਇਕਵੰਜਾ। ਸਤਿ ਸ਼੍ਰੀ ਅਕਾਲ ਬਈ। ਸਤਿ ਸ਼੍ਰੀ ਅਕਾਲ ਬਈ। ਸਤਿ ਸ਼੍ਰੀ ਅਕਾਲ ਬਈ।
ਸਤਿ ਸ੍ਰੀ ਅਕਾਲ।
ਨਾਮ ਦੱਸ ਦਿਓ।
ਜਗਦੇਵ ਸਿੰਘ।
ਠੀਕ ਆ।
ਸੈਕਟਰੀ।
ਠੀਕ ਆ ਜੀ। ਦੋਸਤੋ ਨਵੇਂ ਸਾਲ ਤੇ ਅੱਜ ਵੀਡੀਓ ਬਣਾ ਰਹੇ ਆ ਤੇ ਨਵੇਂ ਸਾਲ ਦੀਆਂ ਵਧਾਈਆਂ ਜੀ।
ਵਧਾਈਆਂ ਵਧਾਈਆਂ, ਬਹੁਤ ਬਹੁਤ ਵਧਾਈਆਂ।
ਠੀਕ ਆ। ਪਸ਼ੂ ਘਰ ਦੇ ਹੀ ਆ ਆਪਣੇ?
ਹਾਂ, ਘਰ ਦੇ ਘਰ ਦੇ।
ਤੇ ਇਹ ਵੈੜ ਪਹਿਲਾ ਪਹਿਲਾ ਸੂਆ ਸੂਣਾ ਇਹਨੇ?
ਪਹਿਲਾ ਪਹਿਲਾ।
ਤੇ ਜਿਹੜੀ ਇਹਦੀ ਮਾਂ ਉਹ ਪਰਲੇ ਪਾਸੇ ਖੜੀ ਆ ਨਾ?
ਹਾਂਜੀ।
ਇਹ ਪਹਿਲੇ ਸੂਏ ਦੀ ਆ?
ਹਾਂ, ਪਹਿਲੇ ਸੂਏ ਦੀ।
ਠੀਕ ਆ। ਤੇ ਕਿੰਨਾ ਕੁ ਦੁੱਧ ਦੇ ਦਿੰਦੀ ਇਹਦੀ ਮਾਂ?
ਇਹਦੀ ਮਾਂ ਛੇ ਛੇ ਕਿਲੋ ਦਿੰਦੀ।
ਛੇ ਕਿਲੋ, ਯਾਨੀ ਕਿ ਬਾਰਾਂ ਕਿਲੋ ਦੁੱਧ ਦੇ ਦਿੰਦੀ ਆ।
ਬਾਰਾਂ ਕਿਲੋ। ਹਾਂ ਹਾਂ।
ਉਹ ਠੰਡੀ ਸੀਲ ਆ?
ਹਾਂ ਹਾਂ।
ਤੇ ਵੱਛੀ ਵੀ
ਉਹ ਥੱਬੇ ਵੀ ਠੰਡੀ ਹੋਊਗੀ, ਕੱਲਾ ਕਰਦੀ ਹੁੰਦੀ।
ਠੀਕ। ਤੇ ਇਹਦੀ ਉਮਰ ਕਿੰਨੀ ਕੁ ਹੋਊਗੀ?
ਉਮਰ ਦੋਂਦੀ ਹੋਊ
ਢਾਈਆਂ ਸਾਲਾਂ ਦੀ ਹੋਊ ਹਨਾ?
ਹਾਂ, ਢਾਈ।
ਢਾਈਆਂ ਸਾਲਾਂ ਦੀ ਆ ਦੋਸਤੋ, ਦੋਂਦੀ ਆ। ਕੱਦ ਕਾਠ ਦਰਮਿਆਨਾ ਇਹਦਾ, ਬਾਹਲਾ ਵੱਡਾ ਨੀ ਗਾ, ਦੇਖ ਸਕਦੇ ਆ। ਪਲੀ ਸੰਭੀ ਚੰਗੀ ਆ। ਕਿੰਨਾ ਕੁ ਦੁੱਧ ਪਾ ਦੂਗੀ ਪਹਿਲੇ ਸੂਏ 'ਚ?
ਪਹਿਲੇ ਚ ਪਹਿਲਣ ਕਰਕੇ ਪੰਜ ਪੰਜ ਕਿਲੋ, ਚਾਰ, ਸਾਢੇ ਚਾਰ, ਪੰਜ ਉੱਥੇ।
ਠੀਕ ਆ। ਨੌ ਦਸ ਕਿਲੋ ਬਾਈ ਆਂਦਾ ਵੀ ਦੁੱਧ ਦੇ ਦੂਗੀ ਡੰਗ ਦਾ, ਚਾਰ ਪੰਜ ਕਿਲੋ। ਤੇ ਥੋੜ੍ਹਾ ਜਿਹਾ ਡਰਦੀ ਆ, ਦੇਖ ਸਕਦੇ ਆ। ਆ ਇਹਦੀ ਮਾਂ ਦੋਸਤੋ। ਇਹ ਵੈੜ ਵੀ ਛੋਟੀ ਉਮਰ 'ਚ ਹੀ ਸੂ ਰਹੀ ਆ। ਤੇ ਇਹਦੇ ਜਿਹੜਾ ਸੀਮਨ ਰਖਾਇਆ ਉਹ ਪਤਾ ਕਿਹੜਾ ਰਖਾਇਆ?
ਹੈਂ?
ਟੀਕਾ ਜਿਹੜਾ ਇਹਦੇ ਭਰਵਾਇਆ?
ਠੀਕ ਹੈ, ਡਾਕਟਰ ਨੂੰ ਪਤਾ ਆਪਣੇ।
ਠੀਕ ਆ।
ਆਪਣੇ ਪਿੰਡ ਵਾਲੇ।
ਠੀਕ ਆ ਜੀ। ਦੇਖ ਸਕਦੇ ਦੋਸਤੋ। ਦੋਸਤੋ ਤੋਰ ਕੇ ਦਿਖਾਉਣੇ ਆ, ਜੇ ਭੱਜੀ ਨਾ ਤੇ ਹਵਾਨੇ ਦੀ ਜੱਜਮੈਂਟ ਉਸ ਹਿਸਾਬ ਤੇ ਕਰ ਲਿਓ ਤੁਸੀਂ। ਇਹਦੇ ਦਿਨ ਕਿੰਨੇ ਰਹਿੰਦੇ ਦਿਨ ਪੂਰੇ ਹੋਣ ਚ?
ਪੰਜ ਛੇ ਛੇ ਕੁ ਦਿਨ ਰਹਿ ਗਏ।
ਛੇ ਕੁ ਦਿਨ, ਛੇ ਕੁ ਦਿਨ ਦੋਸਤੋ ਪਏ ਆ ਇਹਦੇ ਦਿਨ ਪੂਰੇ ਹੋਣ ਚ। ਥੋੜ੍ਹਾ ਜਿਹਾ ਛੋਟੀ ਉਮਰ ਦੇ ਵਿੱਚ ਆ, ਦੇਖ ਸਕਦੇ ਆ। ਖਿੱਚਾ ਧੂਈ ਤਾਂ ਕਰੂਗੀ। ਹਵਾਨਾ ਦੇਖ ਸਕਦੇ ਆ। ਬਾਕੀ ਥਣ ਬਹੁਤ ਸੋਹਣਾ ਗੈਪ 'ਚ ਲੱਗਾ ਨਿਖੜਵਾ। ਪੰਜ ਛੇ ਦਿਨ ਦਿਨ ਪਏ ਆ ਪੂਰੇ ਹੋਣ 'ਚ, ਉੱਦਣ ਨੂੰ ਹਵਾਨਾ ਇਹਨੇ ਭਰ ਜਾਣਾ ਮੌਕੇ ਤੇ ਦੋਸਤੋ। ਬਾਕੀ ਮੂੰਹ ਮੱਥਾ ਦੇਖ ਸਕਦੇ ਆ। ਉਹ ਠੰਡੀ ਸੀਲ ਆ।
ਹਾਂ ਹਾਂ, ਉਹ ਠੰਡੀ ਆ, ਉਹੀ ਕਰਦੀ ਪਹਿਲਾਂ ਹੀ।
ਠੀਕ ਆ, ਥੋੜ੍ਹਾ ਜਿਹਾ ਬਾਈਆਂ ਦਾ ਵੀ ਓਪਰਾ ਬੰਦਾ ਆਇਆ ਕਰਕੇ ਤਾਂ ਕਰਦੀ ਆ, ਤੇ ਊਂ ਜੈਲੀ ਆ ਜਾਵਾਂ, ਊਂ ਕੋਈ ਚੱਕਰ ਨਹੀਂ। ਰੰਗਬਾਜ਼ ਵੇਖ ਸਕਦੇ ਆ ਤੁਸੀਂ ਵੈੜ ਦਾ। ਥਣ ਥੁਣ ਬਹੁਤ ਚੰਗਾ ਲੱਗਾ ਗਾ। ਥਣ ਸੋਹਣਾ ਕੱਢ ਜੂ ਨਾ ਮੁੱਠੀ ਦਾ।
ਹਾਂ ਹਾਂ ਹਾਂ, ਉਹ ਮਾਂ ਦੇ ਵੀ ਥਣ ਬਹੁਤ ਲੰਮੇ।
ਦੇਖ ਸਕ ਇਹਦੀ ਮਾਂ ਦੇ ਵੀ ਦੋਸਤੋ ਦੇਖ ਸਕਦੇ ਥਣ, ਕਿਉਂਕਿ ਓਪਰਾ ਬੰਦਾ ਆਉਂਦਾ ਨੀਗਾ ਤਾਂ ਕਰਕੇ ਡਰਦੀਆਂ। ਇਹਦੀ ਵੀ ਹਵਾਨੇ ਦੀ ਧੱਕ ਥੋੜ੍ਹੀ ਜਿਹੀ ਗਾਂਹ ਨੂੰ ਹੀ ਆ, ਤੇ ਆਪਦੀ ਮਾਂ ਵਾਂਗੂ ਹੀ ਹਵਾਨਾ ਇਹਨੇ ਕੱਢਿਆ ਗਾ। ਇਹਦਾ ਮੁੱਲ ਕੀ ਰੱਖਾਂਗੇ ਜਮਾਂ ਜਾਇਜ਼?
ਬਿਆਲੀ ਰੱਖਿਆ, ਚੁੱਪ ਕਰ ਲੈਸ ਕਰ ਦਾਂਗੇ।
ਠੀਕ ਆ, ਬਿਆਲੀ ਹਜ਼ਾਰ ਦੋਸਤੋ ਮੁੱਲ ਆ, ਵਿੱਚੋਂ ਮੌਕੇ 'ਤੇ ਮਾਣ ਤਾਣ ਹੋ ਜਾਊਗਾ, ਕਿਉਂਕਿ ਜਦੋਂ ਤੁਸੀਂ ਫੋਨ 'ਤੇ ਗੱਲ ਕਰੋਗੇ ਵਿੱਚੋਂ ਹੋ ਜਾਊਗਾ ਮਾਣ ਤਾਣ, ਜ਼ਰੂਰ ਕਰ ਲਿਓ ਕਨੈਕਟ। ਤੇ ਇਹ ਫਿਰ ਦੁੱਧ ਤਾਂ ਇਹਨਾਂ ਦਾ ਸੰਘਣਾ ਆਊਗਾ ਨਾ,
ਹੁਣ ਤਾਂ ਮੈਂ ਵਰਗਾ ਹੀ ਆ।
ਮੱਝਾਂ ਵਰਗਾ।
ਹੂੰ, ਛੇ ਫੈੜ ਹੁੰਦੀ ਹੈ ਜੀ
ਠੀਕ ਆ, ਬਾਈਆਂ ਦਾ ਵੀ ਦੋਸਤੋ ਜਿਹੜੀ ਇਹਦੀ ਮਾਂ ਛੇ ਫੈਟ ਆਉਂਦੀ ਆ ਤੇ ਦੁੱਧ ਜਾਣੀ ਕਿ ਸੰਘਣਾ।
ਉਹਦੀ, ਛੇ ਫੈੜ।
ਤੇ ਟੀਕਾ ਪਿੰਡ ਵਾਲੇ ਡਾਕਟਰ ਨੇ ਭਰਿਆ, ਉਹ ਤੋਂ ਪੁੱਛ ਸਕਦੇ ਆ ਤੁਸੀਂ।
ਰਾਮਾ ਡਾਕਟਰ।
ਰਾਮੇ ਡਾਕਟਰ ਨੇ ਟੀਕਾ ਭਰਿਆ ਦੋਸਤੋ, ਤੇ ਉਹ ਜਦੋਂ ਤੁਸੀਂ ਇੱਥੇ ਆਓਗੇ ਤੇ ਡਾਕਟਰ ਨਾਲ ਗੱਲ ਕਰ ਸਕਦੇ ਆ ਵੀ ਕਿਹੜਾ ਟੀਕਾ ਰੱਖਿਆ ਇਹਦੇ। ਤੇ ਬਿਆਲੀ ਹਜ਼ਾਰ ਮੁੱਲ ਆ, ਵਿੱਚੋਂ ਮਾਣ ਤਾਣ ਹੋ ਜਾਊਗਾ, ਜ਼ਰੂਰ ਕਨੈਕਟ ਕਰ ਲਿਓ। ਤੇ ਵੀਡੀਓ ਜਿੰਨੀ ਵੀ ਹੋ ਸਕੇ ਸ਼ੇਅਰ ਕਰ ਦਿਓ। ਤੇ ਨਵੇਂ ਸਾਲ ਦੀਆਂ ਦੋਸਤੋ ਤੁਹਾਨੂੰ ਲੱਖ ਲੱਖ ਵਧਾਈਆਂ। ਤੇ ਵੀਡੀਓ ਦੇਖਣ ਲਈ ਤਹਿ ਦਿਲੋਂ ਸਾਰਿਆਂ ਦਾ ਧੰਨਵਾਦ।